ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਪਿਛਲੇ 15 ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਬੁਰੀ ਤਰੀਕੇ ਦੇ ਨਾਲ ਅਰਥਵਿਵਸਤ ਹੋ ਗਏ ਨੇ ਲੋਕਾਂ ਦਾ ਜਿਹੜਾ ਜਨਜੀਵਨ ਹੈ ਉਹ ਕਿਸ ਤਰੀਕੇ ਦੇ ਨਾਲ ਡਿਸਟਰਬ ਹੋਇਆ ਉਹਨੂੰ ਦੇਖਦੇ ਹੋਏ ਲਗਾਤਾਰ ਸਾਡੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਇੱਥੇ ਪਹਿਲੇ ਡੇਰਾ ਬਾਬਾ ਨਾਨਕ اور ਹੁਣ ਇਨਾਲਾ ਇੱਥੇ ਇੱਕ ਕੈਂਪ ਲਾਇਆ ਹੋਇਆ ਨੇ 25 ਤਰੀਕ ਤੋਂ ਲਗਾਤਾਰ ਔਰ ਅਸੀਂ ਆਜੇ ਤੱਕ ਨਿਰੀਖਣ ਕਰਨ ਆਏ ਸੀ ਦੇਖਣ ਆਏ ਸੀ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਡਿਮਾਂਡਸ ਸੰਵਾਰੀਆਂ ਕਿਆ ਲੋਕ ਕਿਸ ਤਰੀਕੇ ਦੇ ਨਾਲ ਪ੍ਰੋਬਲਮਜ਼ ਦੇ ਵਿੱਚ ਫਸਿਓ ਇਹਨਾਂ ਅਸੀਂ ਜਾ ਕੇ ਉਹਨੇ ਕਿਸ਼ਤੀਆਂ ਦੇ ਰਾਹੀਂ ਦੇਖ ਕੇ ਆਇਆ ਕਿ ਅੱਜ ਵੀ ਲੋਕਾਂ ਤੱਕ ਕੋਈ ਸਮਗਰੀ ਪੁੰਚਣ ਦਾ ਸਾਧਨ ਨਹੀਂ ਹੈ ਉੱਥੇ ਪਾਣੀ ਦੇ ਵਿੱਚ ਕਿਸ਼ਤੀਆਂ ਰਾਹੀਂ ਦਿੱਤਾ ਜਾ ਰਿਹਾ ਔਰ ਉਹਨਾਂ ਨੂੰ ਇਹ ਰਾਸ਼ਨ ਸਮਗਰੀ ਦੇ ਕੇ ਆਇਆ ਔਰ ਹਰ ਚੀਜ਼ ਦਾ ਇੱਕ ਜਾਇਜ਼ਾ ਲਿਆ ਜਾ ਰਿਹਾ ਕਿ ਇੱਥੇ ਜਿਹੜੀ ਜਿਹੜੀ ਚੀਜ਼ ਦੀ ਅੱਗੇ ਸਮੇਂ 'ਚ ਲੋੜ ਪੈਣੀ ਹੈ ਕਿਉਂਕਿ ਰਾਸ਼ਨ ਅਸੀਂ ਤਕਰੀਬਨ ਦੇਖਿਆ ਕਿ ਲੋਕਾਂ ਤੱਕ ਕਾਫੀ ਪਹੁੰਚ ਗਿਆ ਹੁਣ ਅਗਲੇ ਸਮੇਂ ਦੇ ਵਿੱਚ ਜਿੱਥੇ ਬਿਮਾਰੀਆਂ ਦਾ ਬੜਾ ਡਰ ਹੈ ਦਵਾਈਆਂ ਮੁਹैया ਕਰਾਉਣ ਵਾਸਤੇ ਅਸੀਂ ਡਾਕਟਰ ਦੀ ਅੱਜ ਟੀਮ ਲਗਾਈ ਹੈ ਔਰ ਜਿੱਥੇ ਦਵਾਈਆਂ ਮੁਹैया ਕਰਾਈਆਂ ਜਾਣੀਆਂ ਉਹਦੇ ਨਾਲ-ਨਾਲ ਟੈਂਟਾਂ ਦੀ ਤਰਪਾਲਾਂ ਦੀ ਬਿਸਤਰਿਆਂ ਦੀ ਇਹ ਲੋੜ ਜਿਹੜੀ ਪੈਣੀ ਹੈ ਅਸੀਂ ਸੰਤਾਨੂੰ ਉਹ ਵੀ ਅਪੀਲ ਕਰਦੇ ਹਾਂ ਕਿ ਇੱਥੇ ਪਹੁੰਚੋ ਨਾਲ ਜਿਹੜੀ ਕੈਟਰੀ ਫੀਡ ਔਰ ਡੰਗਰਾ ਦੇ ਚਾਰੇ ਦੀ ਸਭ ਤੋਂ ਵੱਡੀ ਡਿਮਾਂਡ ਆ ਰਹੀ ਹੈ ਕਿਉਂਕਿ ਜ਼ਿਆਦਾਤਰ ਇਹ ਇਲਾਕਾ ਜਿਹੜਾ ਖੇਤੀ ਨਾਲ ਸੰਬੰਧਿਤ ਦਾ ਜਿੱਥੇ ਲੋਕਾਂ ਦੇ ਜਿਹੜੀ ਸਾਰੀ ਇਹ ਖੇਤੀ ਖਰਾਬ ਹੋਈ ਹੈ ਔਰ ਉਹਨਾਂ ਨੂੰ ਹੁਣ ਸਭ ਤੋਂ ਵੱਡੀ ਇਸ ਵਕਤ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਡੰਗਰ ਬਚਾ ਲਈਏ ਕਿਉਂਕਿ ਜਿੱਥੇ ਇੱਕ ਪਾਸੇ ਡੰਗਰਾ ਨੂੰ ਦੂਜੇ ਪਾਸੇ ਜਿਹੜੇ ਖੇਤਾਂ ਦੇ ਵਿੱਚ ਬੋਰ ਸੀ ਸਾਰੇ ਬੈਠ ਗਏ ਆ ਪਾਣੀ ਦੀ ਲੋਡ ਬੜੀ ਜ਼ਬਰਦਸਤ ਪੈ ਰਹੀ ਹੈ ਕਿਉਂਕਿ ਪਾਣੀ ਦੇ ਬੋਰ ਖਤਮ ਹੋਣ ਕਰਕੇ ਪੀਣ ਦਾ ਪਾਣੀ ਹੋਰਾਂ ਤੱਕ ਨਹੀਂ ਪਹੁੰਚ ਪਾ ਰਿਹਾ ਢੰਗ ਦਾ ਸੋ ਇਹ ਸਾਰੀਆਂ ਚੀਜ਼ਾਂ ਸੀ ਜਾ ਜਾ ਕੇ ਘਰ ਘਰ ਤੱਕ ਦੇਖ ਕੇ ਆਇਆ ਔਰ ਸੰਗਤਾਂ ਨੂੰ ਅਪੀਲ ਕਰਦਿਆਂ ਕਿ ਇਸ ਹੀ ਜਿਹੜੀ ਜਿਹੜੀ ਸੇਵਾ ਵੇ ਸਭ ਤੋਂ ਵੱਡੀ ਸੇਵਾ ਹੈ ਕਿ ਅਸੀਂ ਉਹਨਾਂ ਨੂੰ ਉਹਨਾਂ ਦੀ ਜ਼ਰੂਰਤ ਵਾਲੀ ਚੀਜ਼ਾਂ ਪਹੁੰਚਾਈਏ ਲੰਗਰ ਔਰ ਜਿਹੜੀਆਂ ਰਸਦਾਂ ਨੇ ਇੱਥੇ ਬਹੁਤ ਜ਼ਿਆਦਾ ਆ ਗਈਆਂ ਨੇ ਮੈਂ ਸਮਝਦਾ ਕਿ ਅਗਲੇ ਹਾਂ ਵੱਲੇ ਸਮੇਂ ਚ ਵੀ ਉਹਨਾਂ ਦੀ ਆਪਣੇ ਆਪ ਉਹਨਾਂ ਤੱਕ ਹੂਰ ਪਹੁੰਚ ਜਾਣਗੇ ਮੈਂ ਇਹ ਨਹੀਂ ਕਹਿੰਦਾ ਕਿ ਬੰਦ ਕਰਤੀ ਜਾਣ ਮਗਰ ਇਹ ਘਟਾ ਕੇ ਬਾਕੀ ਚੀਜ਼ਾਂ ਜਿਹੜੀਆਂ ਜ਼ਰੂਰਤਾਂ ਨੇ ਅੱਜ ਅਸੀਂ ਉਹਨਾਂ ਭਰਾਵਾਂ ਵਾਂ ਅਸੀਂ ਜਿਨ੍ਹਾਂ ਦੇ ਘਰ ਪੂਰੇ ਤਬਾਹ ਹੋ ਗਏ ਨੇ ਉਹਨਾਂ ਵਾਂ ਸੇ ਜਿਹੜੇ ਕੱਪੜੇ ਨੇ ਟਰੈਕਸੂਟ ਸਾਰੇ ਆਪਣੇ ਮੁੰਡਿਆਂ ਵਾਂ ਸੇ ਵੀ ਕੁੜੀਆਂ ਉਸੇ ਵੀ ਉਹ ਸਾਰੇ ਟਰੈਕਸੂਟਸ ਵੀ ਇੱਥੇ ਲੈ ਕੇ ਆਏ ਆ ਤਾਂ ਕਿ ਉਹ ਲੋਕ ਕੀ ਕਹਿੰਦੇ ਨੇ ਆਪਣੀ ਨਾਰਮਲ ਲਾਈਫ ਦੇ ਵਿੱਚ ਵਾਪਸ ਆ ਸਕਣ ਔਰ ਆਪਣੀ ਕਿਰਤ ਕਮਾਈਆਂ ਵਸੀ ਕਮਾਈ ਜਾ ਸਕਣ ਸੋ ਅੱਜ ਪੂਰੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੂਹੀ ਟੀਮ ਇੱਥੇ ਪਹੁੰਚੀ ਹੈ ਔਰ ਗੁਰੂ ਚਰਨਾਂ 'ਚ ਅਰਦਾਸ ਕਰਨ ਆਇਆ ਕਿ ਪਿਛਲੇ ਆਗੁਣ ਬਖਸ਼ ਲੈ ਪ੍ਰਭ ਅੱਗੇ ਮਾਰਗ ਪਾਵੇ ਜੋ ਇਹ ਗੁਰੂਆਂ ਪੀਰਾਂ ਦੀ ਧਰਤੀ ਤੋਂ ਜਿੱਥੇ ਲੋਕ ਸਾਡੇ ਇੱਥੇ ਦੇ ਇਸ ਇਲਾਕੇ ਦੇ ਖਾਸ ਤੌਰ ਤੇ ਮੈਂ ਕਵਾਂਗਾ ਭਾਵੇਂ ਮੌਕਾ ਨਹੀਂ ਵੀ ਹੈ ਮਗਰ ਜਿਹੜੇ ਸਿੱਖੀ ਤੋਂ ਮੁਨਕਰ ਹੋ ਗਏ ਅੱਜ ਦੂਜੇ ਧਰਮਾਂ 'ਚ ਗਏ ਨੇ ਅੱਜ ਤੁਸੀਂ ਦੇਖ ਲਓ ਕਿ ਉਹੀ ਸਿੱਖ ਆਧਾਰੇ ਉਹੀ ਸਿੱਖ ਭਰਾ ਤੁਹਾਡੇ ਲਈ ਖਲੋਤੇ ਨੇ ਬਾਕੀ ਹੋਰ ਕੋਈ ਨਹੀਂ ਖਲੋਤਾ ਸੋ ਆਪਣੇ ਗੁਰੂਆਂ ਨੇ ਗੁਰੂ ਸਾਹਿਬ ਸਾਨੂੰ ਫਰਮਾਨ ਕਰਕੇ ਗਏ ਹੈ ਕਿ ਜਬੇ ਗਏ ਵਿਪਰਨ ਕੀ ਰੀਤ ਮੈਨਾ குரு ਇਨਕੀ ਪ੍ਰਤੀਤ ਅੱਜ ਸਾਨੂੰ ਇਹ ਸੋਚਣਾ ਔਰ ਆਪਣੇ ਧਰਮਾਂ ਦੇ ਵਿੱਚ ਵਾਪਸ ਆਈਏ ਗੁਰੂ ਵਾਲੇ ਬਣੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਗੁਰੂ ਪੰਥ ਦੀਆਂ ਸੇਵਾ ਕਰੀਏ ਰਾਮ ਰਹੀਮ ਸਾਨੂੰ ਸੁਣਨ ਹੀ ਚਾਇਆ ਮੈਂ ਸਮਝਦਾ ਕਿ ਮੈਂ ਸਲੂਟ ਕਰਦਾ ਮਾਜੇ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਸੋਚ ਹੈ ਕਿ ਇਸ ਆਫਤਾ ਦੇ ਸਬੰਧੀ ਵਿੱਚ ਵੀ ਉਹਨਾਂ ਲੋਕਾਂ ਦੀ ਨ ਕੋਲ ਕੋਈ ਸਮਗਰੀ ਨਹੀਂ ਲਈ ਗਈ ਕੋਈ ਸਮਾਨ ਨਹੀਂ ਲਿਆ ਗਿਆ ਕੋਈ ਸਹਾਇਤਾ ਨਹੀਂ ਲਈ ਗਈ ਜਿਸ ਵਕਤ ਉਹਨਾਂ ਨੂੰ ਅੱਜ ਜੀਵਨ ਦੀ ਸਭ ਤੋਂ ਵੱਡੀ ਲੋੜ ਹੈ ਮਗਰ ਫਿਰ ਵੀ ਆਪਣੇ ਧਰਮ ਤੇ ਪੱਕੇ ਰਹੇ ਆ ਉਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜਾ ਗੁਰੂ ਦੀ ਬੇਦਬੀਆ ਕਰੇ ਗੁਰੂ ਦਾ ਨਿਰਾਦਰ ਕਰੇ ਗੁਰੂ ਤੇ ਸਮਾਨ ਆਪਣੇ ਆਪ ਨੂੰ ਮੰਨਣ ਦੀ ਕੋਸ਼ਿਸ਼ ਕਰੇ ਐਫਓਜੀ ਲੋਕਾਂ ਨੂੰ ਜਿੱਥੇ ਪਾਂਥਰੇ ਨਕਾਰਿਆ ਮਾਝੇ ਦੇ ਲੋਕਾਂ ਨੂੰ ਉਹਨੂੰ ਨਕਾਰ ਕੇ ਵਾਕਿਆ ਇੱਕ ਬੇਮਿਸਾਲ ਜਿਹੜੀ ਹੈ ਉਹ ਸਮਝਦਾ ਮਿਸਾਲ ਕਾਇਮ ਕੀਤੀ ਅੱਜ ਉਸ ਤੋਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸ਼ੁਕਰਗੁਜ਼ਾਰ ਪੰਜਾਬ ਸਰਕਾਰ ਦੀ ਉਸਦੀ ਮਨਜ਼ੂਰੀ ਦੇ ਵਿੱਚ ਸਮੋੜੇ ਨੇ ਕੋ ਪੰਜਾਬ ਸਰਕਾਰ ਦੇ ਉੱਤੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਭੇਜਤਾ ਮਗਰ ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਕੋਈ ਉਹਨਾਂ ਤੋਂ ਉਮੀਦਾਂ ਨਹੀਂ ਸੀ ਔਰ ਅੱਜ ਬਿਲਕੁਲ ਇਹ ਪਤਾ ਚੱਲ ਗਿਆ ਕਿ ਜਿਸ ਤਰ੍ਹਾਂ ਬੰਦਰ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦਿੱਤਾ ਜਾਏ ਉਹ ਕੀ ਹਾਲ ਕਰਦਾ ਔਰ ਉਹੀ ਅੱਜ ਪੰਜਾਬ ਦਾ ਹਾਲ ਇਹ ਮਾਨ ਸਰਕਾਰ ਨੇ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਅੱਜ ਜਦ ਲੋੜ ਪਈ ਨਾ ਸਰਕਾਰਾਂ ਆ ਰਹੀਆਂ ਔਰ ਸਰ ਸਭ ਤੋਂ ਵੱਧ ਸਰਕਾਰ ਦੀ ناکامی ਆ ਵੀ ਇਸ ਕਰਕੇ ਹੈ ਕਿਉਂਕਿ ਜਿਹੜੀ ਇਲਲੀਗਲ ਮਾਈਨਿੰਗ ਕਰਕੇ ਇਹ ਸਾਰੇ ਡੈਮਸ ਦਾ ਜਿਹੜਾ ਨੁਕਸਾਨ ਹੋਇਆ ਜਿੱਥੇ ਬਾਂਦ ਨਹੀਂ ਲੱਗ ਸਕਿਆ ਇਹ ਸਾਰੀ ਸਰਕਾਰਾਂ ਨੂੰ ਰੋਕਣੀਆਂ ਚਾਹੀਦੀਆਂ ਸੀ ਔਰ ਸਰਕਾਰ ਦੀ ਬਹੁਤ ਵੱਡਾ ਫੇਲਿਅਰ ਹੈ ਔਰ ਇਸ ਓਕੀ ਸਮਝ ਦੇ ਵਿੱਚ ਵੀ ਸਰਕਾਰ ਉਹਨਾਂ ਲਈ ਕੁਝ ਨਹੀਂ ਕਰ ਪਾ ਰਹੀ ਸੋ ਮੈਂ ਸਮਝਦਾ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਵੇਗਾ ਕੇਂਦਰ ਤੋਂ ਕਿਤਰਾ ਦੀ ਮੰਗ ਕਰਦੇ ਹੈ ਦੇਖੋ ਕੇਂਦਰ ਦੇ ਖੇਤੀ ਮੰਤਰੀ ਸ਼ਿਵਰਾਜ ਚੋਹਾਨ ਜੀ ਪਰਸੋ ਹੋ ਕੇ ਗਏ ਔਰ ਅਸ਼ਵਾਸਨ ਦੇ ਕੇ ਗਏ ਨੇ ਕਿ ਅਸੀਂ ਜਾਇਜ਼ਾ ਲੈਣ ਤੋਂ ਬਾਅਦ ਇਹਦਾ ਪੈਕੇਜ ਦਵਾਂਗੇ ਬਗਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਜੋ ਮੈਨੂੰ ਦੱਸਿਆ ਗਿਆ ਇੱਥੇ ਦੇ ਲੋਕਾਂ ਨੇ ਤਕਰੀਬਨ ਪੂਰੇ ਪੰਜਾਬ ਚ 5 ਲੱਖ ਏਕੜ ਤੋਂ ਉੱਤੇ ਜ਼ਮੀਨ ਜਿਹੜੀ ਆ ਉਹ ਉਹਦੀ ਫਸਲ ਖਰਾਬ ਹੋਈ ਆ ਔਰ ਉਹਦਾ ਉਸੇ ਤਰੀਕੇ ਦੇ ਨਾਲ ਜਾਇਜ਼ਾ ਜਿੱਥੇ ਫਸਲਾਂ ਖਰਾਬ ਹੋਈਆਂ ਉਹਦੇ ਨਾਲ-ਨਾਲ ਜਿਹੜੇ ਉਹਨਾਂ ਦੇ ਘਰ ਪਰਿਵਾਰ ਦੀ ਜਿਹੜੀ ਪ੍ਰੋਬਲਮ ਹੋਈ ਆ ਔਰ ਇਹ ਫਸਲ ਇੱਕ ਦਿਨ ਚ ਨਹੀਂ ਲੱਗਣੀ ਇਹਨੂੰ ਠੀਕ ਹੁੰਦੇ ਹੁੰਦੇ ਘੱਟੋ-ਘੱਟ 2 ਸਾਲ ਲੱਗ ਜਾਣੇ ਆ 2 ਸਾਲ ਮੈਂ ਘੱਟੋ-ਘੱਟ ਸਮਝ ਦੱਸ ਰਿਹਾ ਇਹਨਾਂ ਸਾਰਿਆਂ ਦਾ ਜਾਇਜ਼ਾ ਲੈ ਕੇ ਇੱਕ ਵੱਡਾ ਪੈਕੇਜ ਪੰਜਾਬ ਨੂੰ ਔਰ ਖਾਸ ਤੌਰ ਤੇ ਬਾਰਡਰ ਏਰੀਆ ਹੁੰਦ ਕਰਕੇ ਬਹੁਤ ਵੱਡੀਆਂ ਤਰਾਸਦੀਆਂ ਇਸ ਏਰੀਆ ਨੇ ਇਸ ਧੀਆਂ ਨੇ ਇਹਨੂੰ ਪੂਰਾ ਕਰਨਾ ਚਾਹੀਦਾ ਔਰ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਖਲੋਣਾ ਚਾਹੀਦਾ ਔਰ ਪੰਜਾਬ ਦੇ ਲੋਕ ਹਮੇਸ਼ਾ ਇਸ ਦੇਸ਼ ਦੇ ਪ੍ਰਤੀ ਵਫਾਦਾਰ ਰਹੇ ਨੇ ਇਸ ਦੇਸ਼ ਦੇ ਪ੍ਰਤੀ ਉਹਨਾਂ ਦਾ ਪਿਆਰ ਰਿਹਾ ਇਸ ਦੇਸ਼ ਦੇ ਲਈ ਉਹਨਾਂ ਨੇ ਸਾਰੀਆਂ ਕੁਰਬਾਨੀਆਂ ਕੀਤੀਆਂ ਅਗਰ ਅੱਜ ਸਰਕਾਰ ਨੂੰ ਮੌਕਾ ਹੈ ਕਿ ਪੰਜਾਬ ਦੇ ਲੋਕਾਂ ਨਾਲ ਖੜੇ ਹੋਣ ਇਸ ਤਰ੍ਹਾਂ ਚੁੱਪੀ ਸਾਧਨ ਕਰਕੇ ਔਰ ਪੁੱਛੇ ਇੱਕ ਦੂਜੇ ਦੇ ਉੱਤੇ ਆਪਾਂ ਜਿਹੜੀ ਜਿਹੜੀ ਗੇਮ ਹੁੰਦੀ ਹੈ ਇਹ ਗਿਰਦੀਜੇ ਦੀ ਬਲੇਮ ਗੇਮ ਜਿਹੜੀ ਆ ਉਹ ਨਾ ਕਰਦੇ ਹੋਏ ਸਰਕਾਰ ਸੰ ਕੇਂਦਰ ਦੀ ਸਰਕਾਰ ਵੱਡਾ ਪੈਕੇਜ ਦੇਵੇ। ਦੇਖੋ ਦਿੱਲੀ ਸਿੱਖ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ 25 ਤਰੀਕ ਤੋਂ ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਕੈਂਪ ਲਗਾਇਆ ਗਿਆ ਸੀ। 3 ਦਿਨ ਤੋਂ ਪਿਛਲੇ 3 ਦਿਨ ਤੋਂ ਇੱਥੇ ਵੀ ਕੈਂਪ ਚੱਲ ਰਿਹਾ ਹੈ। ਫੋਰ ਅੱਜ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਕਿਸਤੀ ਦੇ ਬੋਰਡ ਦੇ ਮਾਧਿਅਮ ਦੁਆਰਾ ਹੋ ਕੇ ਆਏ ਆ ਉੱਥੇ ਪਤਾ ਲੱਗਿਆ ਕਿ ਬਹੁਤ ਅਜੇ ਵੀ ਉਹਨਾਂ ਨੂੰ ਜ਼ਰੂਰਤ ਹੈ ਖਾਸ ਕਰਕੇ ਪਾਣੀ ਦੀ ਪਾਣੀ ਦਾ ਕੋਈ ਪ੍ਰਬੰਧ ਨਹੀਂ। ਹੋ ਚੁੱਕੇ ਆ ਪਸ਼ੂਆਂ ਦੇ ਚਾਰੇ ਦਾ ਕੋਈ ਪ੍ਰਬੰਧ ਨਹੀਂ ਹੈ ਕਿਉਂਕਿ ਫਸਲਾਂ ਸਾਰੀਆਂ ਤਬਾਹ ਹੋ ਚੁੱਕੀਆਂ ਸੋ ਮੈਂ ਸਮਝਦਾ ਕਿ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਲਗਾਤਾਰ ਲੰਗਰ ਦੀ ਸੇਵਾ ਹੋ ਰਹੀ ਹੈ ਪਿਛਲੇ 25 ਤਰੀਕ ਤੋਂ ਉੱਥੇ ਹੁਣ ਜਿਹੜੀਆਂ ਵੀ ਜ਼ਰੂਰਤਾਂ ਹੋਣਗੀਆਂ ਚਾਹੇ ਉਹ ਦਵਾਈਆਂ ਹੋਣ ਚਾਹੇ ਆਫਟਰ ਫਲੱਡ ਜਿਹੜੇ ਇਫੈਕਟਸ ਹੈ ਉੱਥੇ ਨਜਿੱਠਣ ਦੇ ਨਾਲ ਉਹਨਾਂ ਨੂੰ ਨਜਿੱਠਣ ਲਈ ਚਾਹੇ ਕੰਬਲਾਂ ਦੀ ਲੋੜ ਹੋਵੇ ਬਿਸਤਰਿਆਂ ਦੀ ਲੋੜ ਹੋਏਗੀ ਜਾਂ ਡੀਜ਼ਲ ਦੀ ਲੋੜ ਹੋਏਗੀ ਸੋ ਜੋ ਵੀ ਜਿੰਨਾ ਚੀਜ਼ਾਂ ਦੇ ਵੀ ਲੋਡ ਹੋਏਗੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਮੁਹैया ਕਰਾਏਗੀ ਨਿਰੰਤਰ ਸਾਡੀ ਸੇਵਾ ਜਾਰੀ ਰਹੇਗੀ ਜਦ ਤੱਕ ਇਹ ਨਾਰਮਲ ਸੀ ਨਹੀਂ ਹੋ ਜਾਂਦੀ ਲੋਕਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਨਹੀਂ ਜਲ ਜਾਂਦੇ ਸਾਰਾ ਠੀਕ ਨਹੀਂ ਹੋ ਜਾਂਦਾ ਤਦ ਤੱਕ ਸਾਡੀਆਂ ਸੇਵਾਵਾਂ ਦੋਨੋਂ ਕੈਂਪ ਤੋਂ ਡੇਰਾ ਬਾਬਾ ਨਾਨਕ ਔਰ ਜਨਾਲਾ ਤੋਂ ਲਗਾਤਾਰ ਨਿਰੰਤਰ ਜਾਰੀ ਰਹਿਣਗੀ